ਪ੍ਰਭਜੋਤ, ਕੀ ਕਰ ਰਹੀ ਐ?
ਤਾਇਆ ਜੀ, ਮੈਂ ਬੈਗ ਰੈਡੀ ਕਰ ਰਹੀ ਹਾਂ।
ਬੇਟੇ, ਤੇਰਾ ਬੈਗ ਤਾਂ ਉਹ ਰਿਹਾ ਨਵਾਂ, ਤੇ ਤੂੰ ਪੁਰਾਣਾ ਬੈਗ ਕੀ ਕਰਨਾ ਹੈ?
ਮੈਂ ਕਿਸੇ ਹੋਰ ਬੱਚੇ ਲਈ ਰੈਡੀ ਕਰ ਰਹੀ ਹਾਂ।
ਹੋਰ ਬੱਚਾ ਕੌਣ ਬੇਟੇ?
ਤਾਇਆ ਜੀ, ਅਬੋਹਰ ਨਾ ਸਟੱਡੀ ਸਰਕਲ ਵਾਲਿਆਂ ਨੇ ਮੋਦੀ ਖਾਨਾ ਚਲਾਇਆ ਹੈ।
ਬੇਟੇ, ਕੌਣ ਸਟੱਡੀ ਸਰਕਲ ਵਾਲੇ?
ਤੁਸੀਂ ਨਹੀਂ ਜਾਣਦੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲੇ, ਜੋ ਸਮਰ ਕੈਂਪ ਲਾਉਂਦੇ ਹੈ, ਜੋ ਸਿੱਖੀ ਦਾ ਪ੍ਰਚਾਰ ਕਰਦੇ ਹੈ, ਬੱਚਿਆਂ ਨੂੰ ਪਾਠ ਸਿਖਾਉਂਦੇ ਹੈ, ਬੱਚਿਆਂ ਨੂੰ ਕੀਰਤਨ ਸਿਖਾਉਂਦੇ ਹੈ। ਤੁਸੀਂ ਜਾਣਦੇ ਹੀ ਨਹੀਂ? ਜਿਹੜੀ ਮੇਰੀ ਕਲਾਸਮੇਟ ਹੈ ਨਾ ਭਵਰਤ, ਉਹ ਵੀ ਉੱਥੇ ਜਾਂਦੀ ਹੁੰਦੀ ਹੈ। ਉਹ ਮੈਨੂੰ ਦੱਸਦੀ ਸੀ, ਜਿਹੜੇ ਆਪਣੇ ਪਿਛਲੇ ਸਾਲ ਦੇ bag, water bottle, geometry box, lunch box ਹੁਣ ਆਪਣੇ ਕਿਸੇ ਕੰਮ ਨਹੀਂ ਆਉਂਦੇ, ਉਹ ਸਭ ਉੱਥੇ ਜਮ੍ਹਾਂ ਕਰਾ ਦਿੰਦੇ ਆ, ਲੋੜਵੰਦ ਬੱਚਿਆਂ ਦੇ ਕੰਮ ਆ ਸਕਣ। ਇਸ ਲਈ ਮੈਂ ਕਹਿ ਰਹੀ ਹਾਂ, ਮੈਂ ਹੋਰ ਬੱਚੇ ਲਈ ਬੈਗ ਤਿਆਰ ਕਰ ਰਹੀ ਹਾਂ। ਜਿਹੜੇ ਬੱਚੇ ਇਹ ਸਮਾਨ ਖਰੀਦ ਨਹੀਂ ਸਕਦੇ, ਉਹ ਉੱਥੋਂ ਫ੍ਰੀ ਲੈ ਆਉਂਦੇ ਹਨ। ਇਸ ਤਰ੍ਹਾਂ ਸਾਨੂੰ ਸਾਰਾ ਸਮਾਨ ਵੰਡ ਕੇ ਵਰਤਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਅਬੋਹਰ ਵੱਲੋਂ ਗਲੀ ਨੰਬਰ 1, ਪੁਰਾਣੀ ਸੂਰਜ ਨਗਰੀ ਅਬੋਹਰ ਵਿਖੇ ਗੁਰੂ ਨਾਨਕ ਮੋਦੀ ਖਾਨਾ ਚਲਾਇਆ ਜਾ ਰਿਹਾ ਹੈ, ਜਿਸ ਵਿੱਚੋਂ ਸੈਂਕੜੇ ਲੋੜਵੰਦ ਪਰਿਵਾਰ ਹਰ ਮਹੀਨੇ ਆਪਣੀ ਜ਼ਰੂਰਤ ਦਾ ਸਮਾਨ ਲੈ ਕੇ ਜਾਂਦੇ ਹਨ। ਹੁਣ ਬੱਚਿਆਂ ਦੇ ਪੇਪਰ ਖਤਮ ਹੋਣ ਤੋਂ ਬਾਅਦ ਬੱਚੇ ਜਦੋਂ ਨਵੀਂ ਕਲਾਸ 'ਚ ਜਾਂਦੇ ਨੇ ਤੇ ਉਹ ਆਪਣਾ ਬੈਗ, ਆਪਣਾ ਲੰਚ ਬਾਕਸ, ਆਪਣੀ ਵਾਟਰ ਬੋਟਲ ਅਕਸਰ ਬਦਲ ਦਿੰਦੇ ਨੇ, ਜੋ ਕਿ ਘਰ ਦੇ ਵਿੱਚ ਫਾਲਤੂ ਪਈਆਂ ਰਹਿੰਦੀਆਂ ਹਨ। ਸੋ ਜਿਹੜੇ ਵੀ ਘਰਾਂ ਦੇ ਵਿੱਚ ਵਰਤੋਂਯੋਗ ਹਾਲਾਤ ਦੇ ਵਿੱਚ ਸਮਾਨ ਪਿਆ ਹੋਇਆ ਹੈ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਨਾਨਕ ਮੋਦੀ ਖਾਨਾ ਵਿਖੇ ਪਹੁੰਚਾਉਣ, ਤਾਂ ਕਿ ਲੋੜਵੰਦ ਬੱਚੇ ਉਸ ਸਮਾਨ ਨੂੰ ਲੈ ਕੇ ਆਪਣੇ ਸਕੂਲ ਜਾਣ ਦੇ ਸਫ਼ਰ ਨੂੰ ਬਿਹਤਰ ਬਣਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।